ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ ਮੇਨ ਐਂਟਰੀ ਤੇ। ਇਹ ਮੇਨ ਐਂਟਰੀ ਦੇ ਉੱਪਰ ਜਿਹੜਾ ਮੋਲਡਿੰਗ ਦਾ ਡਿਜ਼ਾਈਨ ਹੈ, ਇਹ ਅਸੀਂ ਕੁਛ ਇਸ ਤਰੀਕੇ ਨਾਲ ਬਣਾਇਆ। ਇਹਦੇ ਲਈ ਅਸੀਂ ਪਹਿਲਾਂ ਸਾਗਵਾਨ ਦੀ ਜਿਹੜੀ ਹੈ ਮੋਲਡਿੰਗ ਬਣਾਈ ਹੈ, ਜਿਹਨੂੰ ਅਸੀਂ ਕੰਘੀ ਗੋਲਾ ਕਹਿ ਦਿੰਦੇ ਹਾਂ। ਇਸ ਕੰਘੀ ਗੋਲੇ ਨੂੰ ਪਹਿਲਾਂ ਅਸੀਂ ਪਲਾਸਟਿਕ ਦੇ ਬਾਰਾਂ ਐਮ ਦੀ ਪਲਾਸਟਿਕ ਦੇ ਉੱਪਰ ਪੇਸਟ ਕੀਤਾ ਤਾਂ ਕਿ ਨੀਚੇ ਸਿਉਂਕ ਦੀ ਕੋਈ ਪ੍ਰੋਬਲਮ ਨਾ ਰਹੇ। ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਇਹ ਉੱਪਰ ਅਸੀਂ ਇਹਦੇ ਆਹ ਡਿਜ਼ਾਈਨ ਬਣਾਇਆ ਜੀ, ਦਸ ਇੰਚੀ ਸਾਗਵਾਨ ਦੀ ਠੋਸ ਚੁਗਾਠ ਹੈ ਇਹ। ਇਹ ਚੁਗਾਠ ਦੀ ਫਿਟਿੰਗ ਅਸੀਂ ਬਾਅਦ 'ਚ ਕੀਤੀ ਹੋਈ ਹੈ ਜੀ। ਤੇ ਇਹਦੇ ਜਿਹੜੇ ਸਕਰੂ ਪੇਚ ਵਗੈਰਾ ਨੇ, ਉਹ ਸਾਰੇ ਅੰਡਰਗਰਾਉਂਡ ਲੱਗੇ ਹੋਏ ਆ ਜੀ। ਤੇ ਇਹਦੇ 'ਚ ਆਹ ਦੇਖੋ, ਆਹ ਬਾਰਾਂ ਐਮ ਆਹ ਬਾਰਾਂ ਐਮ ਪਲਾਸਟਿਕ ਦਾ ਪੀਸ ਆ ਜੀ, ਤਾਂ ਕਿ ਕੰਘੀ ਗੋਲੇ ਨੂੰ ਸਿਉਂਕ ਤੋਂ ਬਚਤ ਰੱਖੇ। ਤੇ ਇਹਦੇ ਨੀਚੇ ਅਸੀਂ ਜਿਹੜਾ ਪੌੜ ਬਣਾਇਆ ਜੀ, ਉਹ ਵੀ ਸਾਗਵਾਨ ਦਾ ਹੀ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਬਹੁਤ ਸੋਹਣੀ ਇਹ 'ਚ ਦਿਖਾਉਣ ਲੱਗਿਆ, ਜਿਵੇਂ ਕਿ ਉੱਪਰਲਾ ਕਾਰਨਰ ਕੋਲ ਇਹਦੀ ਸ਼ੇਪ ਨਾ ਜੀ, ਬਸ ਕੁਦਰਤੀ ਗੱਲ ਹੀ ਹੈ, ਬਹੁਤ ਸੋਹਣੀ ਸ਼ੇਪ ਬਣੀ ਹੈ। ਇਹ ਦੇਖੋ ਤੁਸੀਂ, ਇਹਦੇ ਉੱਪਰ ਹਜੇ ਹੋਰ ਵੀ ਬਹੁਤ ਕੁਝ ਲੱਗਣਾ ਹੈ। ਬਾਕੀ ਇਹਨੂੰ ਅਸੀਂ ਹੋਰ ਵੀ ਸੋਹਣਾ ਕਿਵੇਂ ਬਣਾ ਸਕਦੇ ਹਾਂ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ, ਤਾਂ ਕਿ ਅਸੀਂ ਇਹਨੂੰ ਹੋਰ ਵੀ ਆਪਾਂ ਇਹਨੂੰ ਸੋਹਣਾ ਬਣਾ ਸਕੀਏ। ਠੀਕ ਹੈ ਜੀ, ਓਕੇ, ਧੰਨਵਾਦ, ਬਾਏ।